ਵਾਹ ਜੈ ਭਰਾ ਜਰੇ ਰੇਲ ਵਿੱਚ ਭਾਈ ਪੰਜਰੇ ਨਾ ਕਿਹੜੀ ਗਿਆਗਲਰ ਕਮਲ ਦਾ ਫਲਸ ਉਹ ਕੋਲ ਨੂੰ ਹੱਥੋਂ ਮਾਰੋ ਭਰਾਵੋ ਇਹ ਕਮਲ ਦੇ ਫਲੋ ਵਾਲੇ ਨਾ ਤਾਂ ਤੁਹਾਡੇ ਜੁਆਕਾਂ ਨੂੰ ਨਸ਼ੇ ਤੇ ਲਾਉਂਦੇ ਆ ਨਾ ਤੁਹਾਡੀਆਂ ਜਾਇਦਾਦਾਂ ਤੇ ਕਬਜ਼ਾ ਕਰਦੇ ਆ ਨਾ ਸਾਡੇ ਪਵਿੱਤਰ ਸਥਾਨ ਤੇ ਹਮਲਾ ਕਰਦੇ ਆ ਤੁਹਾਡੀਆਂ ਸਾਰੀਆਂ ਪਾਰਟੀਆਂ ਨੇ ਆ ਜਿੰਨਾ ਪੰਜਾਬ ਚ ਗੰਦ ਪਾਟਾ ਹੁਣ ਤਾਂ ਕਮਲ ਦਾ ਖੜਨਾ ਬਹੁਤ ਜ਼ਰੂਰੀ ਹੋ ਗਿਆ ਵਾਜਪਾ ਦੇ ਗੋੜ ੜੀ ਐਸੀ ਜਾਦੂ ਦੀ ਛੜੀ ਆ ਜਿਹੜੀ ਇਹ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਊਗੀ ਲੰਬੜਦਾਰਾ ਇਹੀ ਤਾਂ ਮੈਂ ਦੱਸ ਰਿਆਂ ਆਪਣੇ ਨਾਲ ਲੱਗਦਾ ਹਰਿਆਣਾ ਦੇਖ ਲਓ ਜਦੋਂ ਵੀ ਭਾਜਪਾ ਸਰਕਾਰ ਆਈ ਆ ਉੱਥੇ ਦੇ ਬਾਰੇ ਨਾਰੇ ਹੋ ਗਏ ਆ ਨਾਲੇ ਯੂਪੀ ਦੇਖ ਲਓ ਕਿੰਨਾ ਗੰਦ ਪਿਆਇਆ ਸੀ ਉੱਥੇ ਜਦੋਂ ਦੀ ਭਾਜਪਾ ਸਰਕਾਰ ਆਈ ਆ ਸਾਰੀ ਗੁੰਡਾਗਰਦੀ ਉੱਥੇ ਖਤਮ ਕਰ ਦਿੱਤੀ ਆ ਨਾਲੇ ਮੈਂ ਕੋਈ ਰਾਜਨੀਤੀ ਕਰਨ ਲਈ ਭਾਜਪਾ ਜੁਆਇਨ ਨਹੀਂ ਕੀਤੀ ਮੈਂ ਤਾਂ ਉਹਨਾਂ ਨੇ ਤਾਂ ਮਾਨਾ ਜੁੜਿਆ ਆ ਜਿਹੜੇ 24 ਘੰਟੇ 7 ਦਿਨ ਸੇਵਾ 'ਚ ਲੱਗੇ ਆ ਉਹਨਾਂ ਦਾ ਮਿਸ਼ਨ ਪਤਾ ਕੀ ਆ ਉਹਨਾਂ ਦਾ ਮਿਸ਼ਨ ਆ 2047 ਤੱਕ ਭਾਰਤ ਨੂੰ ਇੱਕ ਵਿਕਸਿਤ ਦੇਸ਼ ਬਣਾਉਣਾ ਗਲਤ ਆ ਤੇਰੀ ਠੀਕ ਆ ਭਰਾਵਾ ਕਿਦੋਂ ਸਾਰਾ ਦੇਸ਼ ਤਰੱਕੀ ਕਰ ਰਿਹਾ ਤੇ ਸਾਡਾ ਪੰਜਾਬ ਕਿੱਥੇ ਪਿੱਛੇ ਰਹਿ ਮੈਂ ਤਾਂ ਆਪ ਚੱਲੇ ਆਂ ਭਾਜਪਾ ਜਵਾਨ ਕਰਨਾ ਦਮਲ ਦਾ ਬਟਨ ਦਬਾਓ ਭਾਜਪਾ ਨੂੰ ਜਿਤਾਓ